ਤੇ ਬਾਈ ਮੈਂ ਦੇਖਿਆ ਨਾ ਤੁਹਾਡਾ ਫਾਰਮ ਬਹੁਤ ਵਧੀਆ ਤੇ ਵੱਡਾ ਗਾ ਇਹ, ਤੇ ਆਪਣਾ ਖਰਚਾ ਕਿੰਨਾ ਆ ਗਿਆ ਹੋਊਗਾ?
ਖਰਚਾ ਤਾਂ ਵੀਰੇ ਤੇ ਹਾਲੇ ਤਾਂ ਪੈਸੇ ਲੱਗੀ ਜਾਂਦੇ ਨੇ, ਇਹਦਾ ਜਿੰਨੇ ਮਰਜ਼ੀ ਲਾ ਲਓ ਫਾਰਮ 'ਤੇ ਤਾਂ ਹੈ ਨਾ, ਅੱਗੇ ਥੋੜ੍ਹਾ ਥੋੜ੍ਹਾ ਕਰਕੇ।
ਅੱਛਾ ਵੀਰੇ। ਹੂੰ ਹੂੰ ਹੂੰ। ਹਾਂ, ਉਹ ਤਾਂ ਆਪਣਾ ਸ਼ੌਂਕ ਆ, ਕਿਵੇਂ ਮਰਜ਼ੀ ਡੈਕੋਰੇਟ।
ਅਤੇ ਹਾਂ, ਹੁਣ ਤੱਕ ਵੀ ਸੱਠ ਕੁ ਲੱਖ ਰੁਪਈਆ ਸਾਡਾ ਖਰਚਾ, ਸੱਠ ਕੁ ਲੱਖ ਰੁਪਏ ਵੀ ਘੋੜੀ ਅਸੀਂ ਸੇਲ ਕਰਨੀ ਵੀ ਜਾਂ ਤੁਹਾਡੇ ਫਾਰਮ 'ਤੇ ਰਹੂਗੀ ਜਾਂ ਸਾਡੇ ਕੋਲ।
ਅੱਛਾ
ਉਹਨਾਂ ਦਾ ਹਾਂ ਵੀ ਕਈ ਕਾਰਨਾਂ ਕਰਕੇ ਗਾਵਾਂ ਰੱਖੀਆਂ ਹੋਈਆਂ ਸੀਗਾ, ਨੁਕਸਾਨ ਜਿਹਾ ਹੋ ਗਿਆ ਸੀਗਾ, ਅਤੇ ਉਹਨਾਂ ਨੇ ਆਪਾਂ ਨੂੰ ਬਸ ਇੱਦਾਂ ਇੱਕ ਸਨਮਾਨ ਹੀ ਕੀਤੀ ਹੈ, ਗਿਫਟ ਕੀਤੀ ਹੈ ਵੀ ਬਸ ਤੁਸੀਂ ਇਹ ਤੋਂ ਬੱਚਾ ਲੈ ਕੇ ਦੇਖੋ ਅਤੇ ਵੀ ਬੱਚਾ ਬਹੁਤ ਚੰਗਾ।
ਅੱਛਾ ਬਾਈ ਵੀਰੇ। ਠੀਕ ਹੈ ਜੀ। ਹਾਂਜੀ।
ਅਸੀਂ ਵੀ ਇਹਦੀ ਪੂਰੀ ਕੇਅਰ ਕਰ ਰਹੇ ਹਾਂ। ਪੰਜਾਬ ਸ਼ਿੰਗਾਰ ਤੋਂ ਹੁਣੇ ਗੱਭਣ ਆ ਛੇ ਕੁ ਮਹੀਨਿਆਂ ਦੀ। ਮੈਂ ਵੀਰੇ ਬੰਦਾ ਮਾੜੇ ਰਾਹਾਂ ਤੋਂ ਦੂਰ ਰਹਿੰਦਾ ਅਤੇ ਬਾਕੀ ਇੱਕ ਆਪਣਾ ਖੇਤੀਬਾੜੀ ਦੇ ਨਾਲ ਸਾਈਡ ਬਿਜ਼ਨਸ ਆ ਅਤੇ ਵਧੀਆ ਸਰਦਾਰੀ ਸ਼ੌਂਕ ਆ, ਸਾਰਿਆਂ ਨੂੰ ਇਹ ਸ਼ੌਂਕ ਪੂਰਾ ਕਰਨਾ ਚਾਹੀਦਾ ਜਿਨ੍ਹਾਂ ਦੇ ਵੀ ਦਿਲ ਦੇ ਵਿੱਚ।
ਹੂੰ ਹੂੰ ਠੀਕ ਹੈ ਵੀਰੇ। ਹੂੰ ਹੂੰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪਟਵਾਰ ਪ੍ਰੋ ਗਰੋ ਫਾਰਮ ਤੇ। ਅੱਜ ਆਪਾਂ ਆਇਆਂਗੇ ਬਾਈ ਦਵਿੰਦਰ ਕੋਲ। ਬਾਈ ਹੋਰਾਂ ਨੇ ਬਹੁਤ ਹੀ ਸੋਹਣੇ ਸੋਹਣੇ ਘੋੜੀਆਂ ਤੇ ਘੋੜੇ ਰੱਖੇ ਹੋਏ ਨੇਗੇ। ਆਪਾਂ ਬਾਈ ਨਾਲ ਤੁਹਾਡੀ ਗੱਲ ਕਰਾਉਂਦੇ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਨੇ ਵੀਰੇ?
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਹਾਂਜੀ ਬਾਈ ਜੀ ਵਧੀਆ। ਤੇ ਆਪਣਾ ਬਾਈ ਜੀ ਪਿੰਡ ਕਿਹੜਾ ਗਾ?
ਪਿੰਡ ਪਹਾੜਪੁਰ, ਜ਼ਿਲ੍ਹਾ ਪਟਿਆਲਾ, ਅਤੇ ਆਪਣਾ ਫਾਰਮ ਦਾ ਨਾਮ ਆ ਜੀ ਦਵਿੰਦਰ ਨਿਰਮਾਣ ਫਾਰਮ।
ਠੀਕ ਹੈ ਵੀਰੇ।
ਅਤੇ ਹਾਂ, ਪਹਾੜਪੁਰ ਤੋਂ ਜਿਹੜੀ ਆਪਣੀ ਮੇਨ ਸੜਕ ਜਾਂਦੀ ਆ ਸੇਖੂਪੁਰ ਗੁਰੂ ਘਰ ਨੂੰ, ਇਹਦੇ ਉੱਤੇ ਆਪਣਾ ਐਂਟਰੀ 'ਤੇ ਆ ਜਾਂਦਾ।
ਠੀਕ ਹੈ ਬਾਈ ਜੀ। ਠੀਕ ਹੈ ਵੀਰੇ। ਆਪਣਾ ਰੋਡ ਤੇ ਹੈ ਨਾ ਫਾਰਮ ਹੈਗਾ, ਬਹੁਤ ਸੋਹਣਾ, ਤੁਸੀਂ ਦੇਖ ਸਕਦੇ ਹੋ ਸੱਜਣੋ ਕਿੱਡਾ ਵੱਡਾ ਫਾਰਮ। ਤੇ ਬਾਈ ਹੋਰਾਂ ਦਾ ਤੁਸੀਂ ਇੱਕ ਹੋਰ ਖਾਸ ਗੱਲ ਆ, ਬਾਈ ਹੋਰ ਇੰਸਟਾ ਦੇ ਵੀ ਪੂਰੇ ਵਧੀਆ ਮਸ਼ਹੂਰ ਨੇ, ਵੀਰ ਹੋਰੀ ਇੰਸਟਾ ਤੇ ਵੀ ਵਧੀਆ ਵੀਡੀਓ ਪਾਉਂਦੇ ਨੇਗੇ। ਅੱਜ ਤੁਹਾਨੂੰ ਬਾਈ ਹੋਰਾਂ ਨਾਲ ਨਾਲੇ ਮਿਲਵਾਉਂਦੇ, ਨਾਲੇ ਘੋੜੀਆਂ ਦੀ ਜਾਣਕਾਰੀ ਦਿੰਦੇ ਹੈਗੇ। ਬਾਈ ਜੀ ਤੁਹਾਡੇ ਕਿੱਥੋਂ ਤੁਹਾਨੂੰ ਸ਼ੌਂਕ ਪਿਆ ਘੋੜੀਆਂ ਦਾ?
ਸ਼ੌਂਕ ਬਸ ਸਟਾਰਟਿੰਗ ਤੋਂ ਪਹਿਲਾਂ ਵਛੇਰੀ ਲਿਆਂਦੀ ਸੀਗੀ ਅਸੀਂ।
ਅੱਛਾ ਬਾਈ।
ਹਾਂ, ਜਿਹੜੀ ਆਪਣੀ ਪਵਨ ਵਛੇਰੀ ਆ, ਉਹ ਵਛੇਰੀ ਤੋਂ ਬਸ ਅਸੀਂ ਇੱਕ ਤੋਂ ਦੋ ਕਰ ਲਈਆਂ, ਆਪਣੀ ਜੁਗਣੀ ਹੋ ਗਈ। ਘਰ ਦੀ ਬੱਚੇ ਜ਼ਿਆਦਾਤਰ ਪਾਲਿਆ ਅਸੀਂ, ਅਤੇ ਆਹ ਛੇ ਕੁ ਮਹੀਨਿਆਂ ਤੋਂ ਇੱਧਰੋਂ ਫਾਰਮ ਦਾ ਕੰਮ ਸਟਾਰਟ ਹੋਣ ਲੱਗ ਗਿਆ, ਉੱਧਰੋਂ ਅਸੀਂ ਘੋੜੀਆਂ ਇਕੱਠੀਆਂ ਕਰਨ ਲੱਗ ਗਏ।
ਠੀਕ ਹੈ ਵੀਰੇ।
ਫਿਰ ਇੱਕ ਤੋਂ ਦੋ ਹੋ ਗਈਆਂ, ਦੋ ਤੋਂ ਪੰਜ, ਦਸ, ਕਦੇ ਵੀਹ ਵੀ ਹੋ ਜਾਂਦੀਆਂ ਨੇ ਅਤੇ ਕਦੇ ਦਸ ਬਾਰਾਂ ਵੀ ਰਹਿ ਜਾਂਦੀਆਂ ਨੇ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਜਿਵੇਂ ਆਹ ਦੇਖ ਰਿਹਾ ਨਾ ਮੈਂ, ਇਹਦੀ ਚਾਲ ਵੀ ਬਹੁਤ ਸੋਹਣੀ ਹੈ ਘੋੜੀ ਦੀ।
ਇਹ nukri ghodi ਆਪਣੀ ਪਿਛਲੇ ਸਾਲ ਇਹ ਨਾਭੇ ਮੰਡੀ ਤੋਂ ਲਈ ਸੀਗੀ।
ਅੱਛਾ ਬਾਈ ਜੀ।
ਹਾਂ, ਇਹਦੇ ਮਗਰ ਬਸ਼ੇਰਾ ਸੀਗਾ, ਬਾਕੀ ਹੁਣ ਬਸ਼ੇਰੀ ਦਿੱਤੀ ਹੈ ਇਹਨੇ, ਪਾਰਸ ਭੁੱਲਰ ਵਾਲੇ ਦੀ ਬੱਚੀ ਆ।
ਅੱਛਾ ਵੀਰੇ।
ਅਤੇ ਹੁਣ ਅੱਗੇ ਇਹ ਅਸੀਂ ਚੰਗੇ ਘੋੜੇ ਤੋਂ ਇਹ ਮੇਟ ਕਰਵਾਉਣੀ ਆ। ਅਤੇ ਇਹ ਇਹ ਘੋੜੀਆਂ ਅਸੀਂ ਬਰੀਡਿੰਗ ਨੂੰ ਰੱਖੀਆਂ ਹੋਈਆਂ ਨੇ ਜ਼ਿਆਦਾਤਰ, ਸਿਆਣੀਆਂ ਘੋੜੀਆਂ ਨੇ ਪੂਰੀਆਂ, ਪੁਰਾਣੇ ਖਾਤੇ ਦੀਆਂ ਘੋੜੀਆਂ ਨੇ, ਜਿਵੇਂ ਆਪਾਂ ਪੁਰਾਣੀ ਬਲੱਡ ਲਾਈਨ ਦੀਆਂ ਕਹਿ ਦਿੰਦੇ ਹਾਂ ਵੀ ਚੰਗੀਆਂ ਘੋੜੀਆਂ, ਚੰਗੇ ਬੱਚੇ ਦੇਣ ਵਾਲੀਆਂ ਘੋੜੀਆਂ ਨੇ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਤੇ ਤੁਸੀਂ ਇਹ ਮੇਨ ਬਰੀਡਿੰਗ ਵਾਸਤੇ ਰੱਖੀ ਹੋਈ ਹੈ ਘੋੜੀ?
ਹਾਂ, ਜਿਹੜਾ ਇਹ ਮਤਲਬ ਫਾਰਮ ਦੇ ਵਿੱਚ ਜਿਹੜੇ ਆ ਛੇ ਸਟੇਬਲ ਬਣੇ ਹੋਏ ਆ, ਕਮਰੇ ਬਣੇ ਹੋਏ ਆ, ਇਹਨਾਂ ਦੇ ਵਿੱਚ ਅਸੀਂ ਸਾਡੀਆਂ ਛੇ ਘੋੜੀਆਂ ਪੱਕੀ ਰੱਖੀਆਂ ਹੋਈਆਂ ਨੇ।
ਹਾਂਜੀ। ਠੀਕ ਹੈ ਵੀਰੇ।
ਹਾਂ, ਫਿਰ ਜੇ ਉਹ ਇਹਨਾਂ ਵਿੱਚ ਨੇ, ਉਹ ਅਸੀਂ ਨਾ ਕਦੇ ਸੇਲ ਕਰਨੀਆਂ ਨੇ ਅਤੇ ਨਾ ਕਦੇ ਸੋਚਣਾ ਇਹਨਾਂ ਬਾਰੇ। ਬਾਕੀ ਸੇਲਿੰਗ ਨੂੰ ਲਿਆਉਣੇ ਆ ਘੋੜੀਆਂ, ਉਹ ਦੇ ਦਿੰਦੇ ਆ, ਨਵੇਂ ਬਾਈਆਂ ਦਾ ਸ਼ੌਂਕ ਪੂਰਾ ਕਰ ਦਿੰਦੇ ਹਾਂ।
ਠੀਕ ਹੈ ਬਾਈ। ਠੀਕ ਹੈ ਵੀਰੇ।
ਹਾਂ,
ਤੇ ਜਿਵੇਂ ਸੁਣਿਆ ਨਾ, ਮੈਂ ਦੇਖਿਆ ਕਿ ਡਿਜ਼ਾਈਨ ਬਹੁਤ ਸੋਹਣਾ ਪਾਇਆ ਹੋਇਆ ਤੇ ਨਾਲ ਹੀ ਇੱਧਰ ਇਸ ਦਾ ਖਾਣ ਪੀਣ ਵਾਲਾ ਤੇ ਉੱਧਰ ਪਾਣੀ ਵਾਲਾ, ਇਹ ਤੁਹਾਡੇ ਆਈਡੀਆ ਤੁਹਾਨੂੰ ਕਿੱਥੋਂ ਆਇਆ ਜਾਂ ਕਿਤੋਂ ਨਕਸ਼ਾ ਬਣਵਾਇਆ ਹੋਇਆ?
ਇਹ ਇੱਦਾਂ ਵੀ ਫਾਰਮ ਘੁੰਮਦੇ ਰਹਿੰਦੇ ਸੀਗੇ।
ਅੱਛਾ ਬਾਈ।
ਹਾਂ, ਜਿਵੇਂ ਬਾਈ ਸਤਨਾਮ ਆਰਕੀਟੈਕਟ ਨੇ, ਉਹਨਾਂ ਨੇ ਸਾਡੇ ਫਾਰਮ ਦਾ ਨਕਸ਼ਾ ਸਾਰਾ ਬਣਾਇਆ ਉਹਨਾਂ ਨੇ ਅਤੇ ਬਹੁਤ ਸੋਹਣਾ ਕੰਮ ਕਰਦੇ ਉਹ।
ਠੀਕ ਹੈ ਬਾਈ ਜੀ।
ਜਿਵੇਂ ਜਿਵੇਂ ਸਾਡੇ ਮਾਈਂਡ 'ਚ ਆਉਂਦਾ ਜਾਂਦਾ, ਅਸੀਂ ਉੱਦਾਂ ਉੱਦਾਂ ਫਿਰ ਮਿਸਤਰੀ ਨੂੰ ਦੱਸ ਕੇ ਆਪ ਖੁਦ ਵੀ ਚੀਜ਼ਾਂ ਤਿਆਰ ਕਰਵਾਈ ਜਾਂਦੇ ਹਾਂ।
ਠੀਕ ਹੈ ਵੀਰੇ।
ਤੇ ਇਹ ਆ ਗਈ ਆਪਣੀ, ਇਹ ਵੀ ਘੋੜੀ ਹੈਗੀ ਜਾਂ ਘੋੜ?
ਇਹ ਇਹ ਬਸ਼ੇਰੀ ਆ, ਪਰਲਾ ਬਸ਼ੇਰਾ, ਪਰਲਾ ਬਸ਼ੇਰਾ ਅਸੀਂ ਖਰੀਦਿਆ ਇਮਰਾਨ ਘੋੜੇ ਦਾ ਬੱਚਾ।
ਅੱਛਾ ਬਾਈ,
ਅਤੇ ਜਿਹੜੀ ਇਹ ਬਸ਼ੇਰੀ ਆ, ਇਹ ਆਪਣੀ ਹੋਮ ਬਰੀਡ ਆ।
ਠੀਕ ਹੈ ਬਾਈ।
ਜਿਹੜੀ ਆਪਣੀ ਘੋੜੀ ਮੈਂ ਤੁਹਾਨੂੰ ਦੱਸਿਆ ਵੀ ਪਵਨ ਪੁਰਾਣੀ ਘੋੜੀ ਆ, ਸਭ ਤੋਂ ਛੋਟੀ ਬੱਚੀ, ਇਹ ਸਾਰੇ ਉਹਦੀਆਂ ਬੱਚੀਆਂ ਨੇ।
ਹਾਂ ਹਾਂ ਵੀਰੇ।
ਉਹਦੇ ਆਪਣੇ ਕੋਲੇ ਅੱਠ ਬੱਚੇ ਦਿੱਤੇ ਨੇ, ਅੱਠ ਦੀਆਂ ਅੱਠ ਬਸ਼ੇਰੀਆਂ ਦਿੱਤੀਆਂ ਨੇ।
ਅੱਛਾ ਬਾਈ, ਉਸ ਅੱਠ ਦੀਆਂ ਅੱਠ ਤੁਹਾਡੇ ਲਵੇ ਨੇ ਜਾਂ ਤੁਹਾਨੇ ਸੇਲ ਵੀ ਕਰਤੀਆਂ ਸੀ?
ਹਾਂ, ਨਹੀਂ ਨਹੀਂ ਨਹੀਂ, ਸੇ ਪਹਿਲਾਂ ਸੇਲ ਕਰੀ ਗਏ। ਹੁਣ ਜਿਵੇਂ ਜੁਗਨੀ ਹੋ ਗਈ, ਪਰੀ ਹੋ ਗਈ, ਇੱਕ ਚੰਨੀ ਵਛੇਰੀ ਆ, ਇੱਕ ਵਛੇਰੀ ਉਹਦੀ ਰਿਸ਼ਤੇਦਾਰਾਂ ਨੂੰ ਦਿੱਤੀ ਹੋਈ ਹੈ, ਬਾਕੀ ਸੇਲ ਕਰਤੀਆਂ ਸੀਗੀਆਂ।
ਹਾਂਜੀ ਬਾਈ।
ਵਿੱਚ ਉਹਦੇ ਬੱਚੇ ਆ ਸਾਡੇ ਕੋਲ ਵੀ।
ਠੀਕ ਹੈ ਵੀਰੇ।
ਇਹ ਜਿਹੜਾ ਅੱਜ ਆਪਾਂ ਫਾਰਮ ਦੇ ਵਿੱਚ ਵੀਰੇ ਖੜ੍ਹੇ ਹਾਂ, ਆਪਾਂ ਗੱਲਬਾਤ ਕਰਦੇ ਹਾਂ, ਸਾਰਾ ਉਹਦੀ ਬਦੌਲਤ ਆ ਵੀ ਉਹਦੇ ਕਰਕੇ ਆਪਾਂ ਨੇ ਸਾਰਾ ਪਾਇਆ।
ਠੀਕ ਹੈ ਬਾਈ, ਮਤਲਬ ਉਹ ਕਰਮ ਵਾਲੀ ਘੋੜੀ ਹੈਗੀ ਆ ਪੂਰੀ।
ਆ ਕਰਮ ਵਾਲੀ ਵੀਰੇ, ਬਿਲਕੁਲ।
ਠੀਕ ਹੈ ਵੀਰੇ। ਤੇ ਇਹ ਆ ਗਈ, ਇਹ ਚੌੜ ਠੀਕ ਲੱਗਦੀ ਹੈ ਮੈਨੂੰ ਥੋੜ੍ਹਾ ਜਿਹਾ ਨਾ।
ਇਹ ਵਛੇਰਾ, ਵਛੇਰਾ ਹਾਂ, ਇਹਦਾ ਨਾਮ ਆ ਸ਼ਿੰਦਾ।
ਅੱਛਾ, ਇਹ ਬਸ਼ੇਰਾ ਹੈਗਾ।
ਇਹ ਸਾਡਾ ਵੀ ਪਹਿਲਾ ਵਛੇਰਾ ਵੀ ਜਿਹੜਾ ਅਸੀਂ ਉਰੇ ਤਿਆਰ ਕਰਦੇ ਹਾਂ।
ਅੱਛਾ ਬਾਈ।
ਅਤੇ ਹਾਂ, ਆਉਣ ਵਾਲੇ ਪਰਮਾਤਮਾ ਇਹਨੂੰ ਉਮਰ ਲਾਵੇ, ਆਉਣ ਵਾਲੇ ਟਾਈਮ 'ਚ ਲੋਕਾਂ ਦੇ ਦਿਲਾਂ 'ਚ ਦਾ ਰਾਜ ਕਰੂਗਾ, ਇਹ ਵਿੱਚ ਦਿਲਾਂ 'ਚ ਵੱਸ ਜਾਣਾ ਇਹਨੇ।
ਠੀਕ ਹੈ ਬਾਈ, ਮਤਲਬ ਇਹ ਤੁਸੀਂ ਅਜੇ ਇਹਨੂੰ ਤਿਆਰ ਕਰ ਰਹੇ ਹੋਗੇ।
ਇਹਨੂੰ ਤਿਆਰ ਕਰੀ ਜਾਂਦੇ ਹਾਂ। ਇਹ ਮੇਰਾ ਫਰੈਂਡ ਨੇ ਆਪਣਾ, ਕੈਨੇਡਾ ਰਹਿੰਦੇ ਨੇ, ਅਤੇ ਉਹਨਾਂ ਨੇ ਆਪਾਂ ਨੂੰ ਗਿਫਟ ਹੀ ਕੀਤਾ ਇੱਕ ਇਹ ਅਨਮੋਲ ਰਤਨ ਦਾ ਬੱਚਾ, ਬਰਗਾੜੀ ਵਾਲੇ ਦਾ, ਚੇਤਕ ਕੱਲਾ ਵਾਲੇ ਦਾ ਪੋਤਾ।
ਠੀਕ ਹੈ ਵੀਰੇ। ਅੱਛਾ ਬਾਈ ਜੀ।
ਅਤੇ ਹਾਂ, ਨਾਮ ਇਹਦਾ ਅਸੀਂ ਰੱਖਿਆ ਸ਼ਿੰਦਾ।
ਠੀਕ ਹੈ ਵੀਰੇ। ਸਿੰਦਾ।
ਹਾਂ, ਚੌੜ ਤਾਂ ਫਿਰ ਚੌੜ ਘੋੜਾ, ਫਿਰ ਨਰ ਘੋੜਾ, ਹਾਂ ਨਰ ਨੂੰ ਚੌੜ ਜੇ ਨਰ, ਮਤਲਬ ਇਹ ਕਿਹੜਾ ਹੁਣ ਗਊ ਆ ਹਨਾ ਵੀ ਰੱਸਾ ਪਾ ਕੇ ਫਿਰ ਇਹਨੂੰ ਘੋੜਾ ਕੌਣ ਕਵੇ।
ਠੀਕ ਹੈ ਬਾਈ ਜੀ। ਹਾਂ, ਛੋਟਾ, ਬਾਕੀ ਛੋਟੇ ਉਮਰ ਦਾ ਗਾ। ਹਾਂ ਹਾਂ ਬਾਈ, ਸਹੀ ਗੱਲ ਆ ਬਾਈ ਜੀ, ਸਹੀ ਗੱਲ ਆ।
ਇਹ ਦੋ ਲੱਤਾਂ ਦੀ ਨਾ ਜਾਵੇ ਮੇਲਿਆਂ 'ਚ, ਫਿਰ ਤਾਂ ਹੀ ਘੋੜਾ ਮੰਨਿਆ।
ਨਾ ਨਾ, ਜਮਾ ਸਹੀ ਗੱਲ ਆ ਬਾਈ, ਘੋੜੇ ਹੁੰਦੇ ਇਹ ਸ਼ਿੰਗਾਰੇ ਹੁੰਦਾ ਇਹਨਾਂ ਦਾ ਬਿਲਕੁਲ।
ਜੀ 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 ਜੀ।
ਤੇ ਬਾਈ ਜੀ ਇਹ ਆ ਗਿਆ, ਇਹਦੀ ਵੀ ਹੈ ਨਾ।
ਇਹ ਇਹ ਜੁਗਨੀ ਆ ਵਛੇਰੀ।
ਅੱਛਾ ਬਾਈ ਜੀ।
ਹਾਂ, ਇਹ ਸਟਾਰਟਿੰਗ ਤੋਂ ਜਿਵੇਂ ਆਪਾਂ ਪਵਨ 'ਤੇ ਸਟੰਟ ਕਰਦੇ ਹੁੰਦੇ ਸੀਗੇ, ਤਾਂ ਇਹਦਾ ਵੀ ਪੂਰਾ ਯੋਗਦਾਨ ਸੀ।
ਠੀਕ ਹੈ ਵੀਰੇ।
ਇਹਨੂੰ ਵੀ ਕਦੇ ਮੋਢਿਆਂ 'ਤੇ ਚਾੜ੍ਹ ਲੈਣਾ, ਕਦੇ ਕਿਵੇਂ। ਇਹ ਵੀ ਪੂਰਾ ਮੇਲਿਆਂ ਦਾ ਸ਼ਿੰਗਾਰ ਬਣਦੀ ਤੀ।
ਅੱਛਾ ਬਾਈ।
ਇਹਨੇ ਪਹਿਲੀ ਬੱਚਾ ਦਿੱਤਾ ਆਪਣੇ ਕੋਲੇ। ਇਹ ਵੀ, ਹਾਂ, ਇਹ ਵੀ ਹੋਮ ਬਰੀਡ ਆ।
ਠੀਕ ਹੈ ਵੀਰੇ।
ਅਤੇ
ਇਹ ਤੁਹਾਡੇ ਤੋਂ ਕਦੋਂ ਤੋਂ ਇਹ ਇਹ ਤੁਹਾਡੇ ਲਵੇ?
ਇਹ ਘਰ ਦੀ ਉਹ ਬੱਚੀ ਆ ਇਹ।
ਇਹ ਵੀ ਘਰ ਦੀ ਬੱਚੀ ਹੈਗੀ?
ਹਾਂ, ਇੱਦੇ ਇਹਨੂੰ ਮਤਲਬ ਇੱਦੂ ਪਹਿਲਾਂ ਬਾਅਦ ਦੇ ਵਿੱਚ ਦੋ ਬੱਚੀਆਂ ਹੋਰ ਦਿੱਤੀਆਂ ਨੇ, ਇਹ ਉਦੋਂ ਪਹਿਲਾਂ ਦੀ ਆ।
ਠੀਕ ਹੈ ਵੀਰੇ।
ਉਹ ਬੱਚੀਆਂ ਵੀ ਆਪਣੇ ਕੋਲ ਹੀ ਨੇ ਇਹਦੀਆਂ ਭੈਣਾਂ।
ਠੀਕ ਹੈ ਵੀਰੇ। ਹਾਂਜੀ ਹਾਂਜੀ।
ਅਤੇ ਇਹਨੇ ਹੁਣ ਵਛੇਰਾ ਦੇਤਾ। ਵਛੇਰਾ ਲਾਲ ਰਾਜ ਦਾ ਬੱਚਾ, ਲਾਲ ਰਤਨ ਦਾ ਪੋਤਾ।
ਠੀਕ ਹੈ ਵੀਰੇ। ਤੇ ਇਹ ਕਿੰਨੇ ਸਾਲ ਦੀ ਹੈਗੀ?
ਇਹਦੀ ਹੋ ਗਈ ਉਮਰ ਸਾਢੇ ਕੁ ਤਿੰਨ ਸਾਲ ਦੀ। ਹੁਣ ਇਹ ਪੰਜਾਬ ਸ਼ਿੰਗਾਰ ਤੋਂ ਗੱਭਣ ਆ ਇਹ।
ਠੀਕ ਹੈ ਬਾਈ। ਅੱਛਾ ਬਾਈ, ਹੁਣ ਇਸ ਟਾਈਮ ਤੇ।
ਹਾਂਜੀ, ਜਿਹੜਾ ਖੇੜੀ ਵਾਲੇ ਬਾਬਾ ਜੀ ਕੋਲ।
ਠੀਕ ਹੈ ਵੀਰੇ। ਜਿਹੜਾ ਤਿੰਨ ਡਿਫੈਂਡਰ ਵਾਲਾ ਉਹ ਕਹਿੰਦਾ ਹੁੰਦਾ ਬਾਬਾ ਮਸ਼ਹੂਰ ਹੈਗਾ ਨਾ।
ਜੀ ਜੀ ਜੀ। ਹਾਂ, ਤਿੰਨ ਤਾਂ ਕਹਿੰਦੇ ਗਲਤੀ ਨਾਲ ਕਿਹਾ ਗਿਆ ਹੁਣ ਤਾਂ।
ਅੱਛਾ, ਉਹ ਤਾਂ ਸੱਤ ਦਾ ਹੈਗਾ।
ਹਾਂ,
ਠੀਕ ਹੈ ਬਾਈ। ਤੇ ਇਹ ਕਿਹੜੀ ਹੈਗੀ ਵੀਰੇ ਆਪਣੀ ਘੋੜੀ?
ਇਹ ਘੋੜੀ ਆ ਗਈ ਮਾਰਵਾੜੀ। ਇਹ ਘੋੜੀ ਸੇਲ ਵੀ ਆ, ਸੇਲਿੰਗ ਲਈ ਲਈ ਆ ਅਸੀਂ।
ਅੱਛਾ ਬਾਈ।
ਹਾਂ, ਇਹ ਅੱਠ ਮਹੀਨਿਆਂ ਦੀ ਪ੍ਰੈਗਨੈਂਟ ਆ, ਬਹੁਤ ਚੰਗੇ ਮਾਰਵਾੜੀ ਘੋੜੇ ਤੋਂ।
ਠੀਕ ਹੈ ਵੀਰੇ। ਠੀਕ ਹੈ ਬਾਈ ਜੀ।
ਅਤੇ ਇਹ ਘੋੜੀ ਜਿਵੇਂ ਹੁਣ ਸਾਡੇ ਕੋਲੇ ਭਰੋਸਾ ਕਰਦੇ, ਟਰਸਟ ਕਰਦੇ, ਨਵੇਂ ਵੀਰ ਆਉਂਦੇ ਆ, ਅਸੀਂ ਫਿਰ ਉਹਨਾਂ ਨੂੰ ਦਿੰਦੇ ਹਾਂ ਇਹ।
ਠੀਕ ਹੈ ਵੀਰੇ। ਠੀਕ ਹੈ, ਇਹ ਸੇਲ ਵਾਸਤੇ ਹੈਗੀ ਮਤਲਬ।
ਇਹ ਸੇਲ ਵਾਸਤੇ ਆ।
ਤੁਸੀਂ ਹੈ ਨਾ, ਮੈਂ ਦੇਖਿਆ ਗਾ ਉਰੇ ਮਿੱਟੀ ਉਹ ਰੱਖਦੇ ਆ ਘੋੜੇ, ਇਹਨਾਂ 'ਚ ਖੁਸ਼ ਰਹਿੰਦੇ ਨੇਗੇ ਘੋੜੇ ਘੋੜੀਆਂ।
ਮਿੱਟੀ 'ਚ ਹੀ ਰਹਿ ਕੇ ਖੁਸ਼ ਆ ਇਹ।
ਠੀਕ ਹੈ ਬਾਈ, ਮੈਂ ਪੱਕਾ ਨਾ ਕਰੇ ਜੇ ਬਾਈ ਕਿਸੇ ਨੇ ਰੱਖੀ ਹੋਈ ਨੇ,
ਹਾਂ, ਨਹੀਂ ਪੱਕਾ ਥੋੜ੍ਹਾ ਬਹੁਤਾ ਪੱਕੇ 'ਚ ਖੜ੍ਹ ਜਾਂਦੇ ਨੂੰ, ਮਿੱਟੀ 'ਚ ਜ਼ਿਆਦਾ ਰਹਿ ਕੇ ਖੁਸ਼ ਆ।
ਉਰੇ ਖੁਸ਼ ਰਹਿੰਦੀਆਂ ਨੇਗੀਆਂ ਇਹ। ਇਹ ਵੀ ਮੈਂ ਦੇਖ ਰਿਹਾ ਬਾਈ ਜੀ ਹਨਾ, ਇਹ ਕਿੰਨਾ ਸੋਹਣੇ, ਇਹ ਘੋੜਾ ਕਿ ਘੋੜੀ?
ਜੀ ਜੀ ਜੀ। ਹਾਂ, ਇਹ ਇਹ ਵੀ ਘੋੜੀ ਹੈ ਜੀ, ਇਹ ਵੀ ਆਪਾਂ ਨੂੰ ਗਿਫਟ ਹੀ ਆਈ ਹੈ, ਜਿਵੇਂ ਆਪਾਂ ਨੂੰ ਸ਼ਿੰਦਾ ਗਿਫਟ ਆਇਆ। ਇਹ ਵੀ ਸਾਡੇ ਨ ਨਵੇਂ ਸ਼ਹਿਰ ਤੋਂ ਸਾਡੇ ਵਧੀਆ ਬਲਾਚੌਰ ਤੋਂ ਨੇ, ਆਪਣਾ ਘੈਂਟ ਪੁਰਾਣੇ, ਉਹਨਾਂ ਨੇ ਆਪਾਂ ਨੂੰ ਗਿਫਟ ਕੀਤੀ ਆ।
ਅੱਛਾ ਬਾਈ, ਇਹ ਵੀ ਗਿਫਟ ਹੈ।
ਉਹ ਕਹਿੰਦੇ ਵੀ ਘੋੜੀ ਅਸੀਂ ਸੇਲ ਕਰਨੀ ਵੀ ਜਾਂ ਤੁਹਾਡੇ ਫਾਰਮ 'ਤੇ ਰਹੂਗੀ ਜਾਂ ਸਾਡੇ ਕੋਲ ਉਹਨਾਂ ਦਾ।
ਅੱਛਾ ਬਾਈ ਰੇ।
ਹਾਂ, ਵੀ ਕਈ ਕਾਰਨਾਂ ਕਰਕੇ ਗਾਵਾਂ ਰੱਖੀਆਂ ਹੋਈਆਂ ਸੀਗਾ, ਨੁਕਸਾਨ ਜਿਹਾ ਹੋ ਗਿਆ ਸੀਗਾ, ਅਤੇ ਉਹਨਾਂ ਨੇ ਆਪਾਂ ਨੂੰ ਬਸ ਇੱਦਾਂ ਇੱਕ ਸਨਮਾਨ ਹੀ ਕੀਤੀ ਹੈ, ਗਿਫਟ ਕੀਤੀ ਹੈ ਵੀ ਬਸ ਤੁਸੀਂ ਇਹ ਤੋਂ ਬੱਚਾ ਲੈ ਕੇ ਦੇਖੋ ਅਤੇ ਵੀ ਬੱਚਾ ਬਹੁਤ ਚੰਗਾ।
ਠੀਕ ਹੈ ਜੀ। ਹਾਂਜੀ।
ਅਸੀਂ ਵੀ ਇਹਦੀ ਪੂਰੀ ਕੇਅਰ ਕਰ ਰਹੇ ਹਾਂ। ਪੰਜਾਬ ਸ਼ਿੰਗਾਰ ਤੋਂ ਹੁਣ ਇਹ ਗੱਭਣ ਆ ਛੇ ਕੁ ਮਹੀਨਿਆਂ ਦੀ।
ਅੱਛਾ, ਇਹ ਵੀ ਪੰਜਾਬ ਸ਼ਿੰਗਾਰ ਤੋਂ ਹੀ ਹੈਗੇ।
ਹਾਂ ਇਹਦੇ ਹਾਂ ਇਹਦੇ ਬੱਚੇ ਦੀ ਉਡੀਕ ਕਰੀ ਜਾਂਦੇ ਹਾਂ ਹੁਣ ਅਸੀਂ।
ਠੀਕ ਹੈ ਵੀਰੇ, ਇਹ ਮਤਲਬ ਹੁਣ ਕਦੋਂ ਤੱਕ ਬੱਚਾ ਦੇ ਦੂਗੀ?
ਬੱਚਾ ਇਹਨੇ ਲਾ ਲਓ ਤੁਸੀਂ ਗਿਆਰਾਂ ਮਹੀਨੇ ਬਾਅਦ ਘੋੜੀ ਸੂੰਦੀ ਹੁੰਦੀ ਆ, ਅਤੇ ਇਹਨੇ ਫਿਰ ਹੁਣ ਲਾ ਲਓ ਤੁਸੀਂ ਵੀ ਛੇ ਕੁ ਮਹੀਨਿਆਂ ਦੀ ਗੱਭ ਹੋ ਗਈ ਹੁਣ, ਇਹ ਪੰਜ ਕੁ ਮਹੀਨੇ ਰਹਿ ਗਏ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਇਹ ਬਾਕੀ ਤੁਸੀਂ ਹੈ ਨਾ ਫਾਰਮ ਤਿਆਰ ਕਰੀ ਜਾਂਦੇ ਹੋ, ਤੁਹਾਨੂੰ ਕਿੰਨੇ ਟਾਈਮ ਤੋਂ ਪਹਿਲਾਂ ਤੋਂ ਤਿਆਰ ਕਰ ਰਹੇ ਹੋ ਫਾਰਮ ਨੂੰ?
ਇਹ ਬਸ ਤੁਸੀਂ ਆਹ ਲਾ ਲਓ ਵੀ ਸੱਤ ਅੱਠ ਕੁ ਮਹੀਨੇ ਹੋਏ ਆ ਹੁਣ।
ਠੀਕ ਹੈ ਵੀਰੇ। ਇਹ ਕਿੰਨੀ ਜਗ੍ਹਾ 'ਚ ਆਪਣਾ ਫਾਰਮ?
ਹਾਂ ਵੀ ਅੱਧੇ ਕਿੱਲੇ 'ਚ ਇਹ ਪੂਰਾ ਢਾਈ ਵਿੱਘੇ ਜਗ੍ਹਾ 'ਚ।
ਅੱਧੇ ਕਿੱਲੇ 'ਚ ਕਰਿਆ ਹੋਇਆ।
ਹਾਂ
ਠੀਕ ਹੈ ਵੀਰੇ। ਇਹਨੂੰ ਤੁਸੀਂ ਅੱਗੇ ਹੋਰ ਵੀ ਅਪਗ੍ਰੇਡ ਕਰੋਗੇ ਜਾਂ ਕਿਵੇਂ ਕਿਵੇਂ?
ਹਾਂ ਚੱਲੀ ਜਾਂਦਾ ਕੰਮ ਹੈ ਤਾਂ ਜਿਹੜੀ ਬਹੁਤ ਸੋਚ ਲੰਬੀ ਆ ਅੱਗੇ ਤਾਂ ਵੀ ਇਹਦਾ ਕੁਛ ਹੋਰ ਹੀ ਬਣਾ ਦੇਣਾ। ਇੱਥੇ ਅਜੇ ਪੀ ਓ ਪੀ ਵਗੈਰਾ ਕਰਾਉਣਾ, ਸਾਰਾ ਕੁਛ ਰੰਗ ਰੋਗਨ ਰਹਿੰਦਾ। ਇਹ ਤਾਂ ਸਾਡੀ ਪਹਿਲਾਂ ਸਲਾਹ ਸੀ ਵੀ ਇਹਨੂੰ ਕੰਪਲੀਟ ਕਰਕੇ ਲੈ ਕੇ ਆਈਏ ਵੀ ਉੱਧਰੋਂ ਜਾਨਵਰ, ਅਤੇ ਫਿਰ ਹੁਣ ਜਦੋਂ ਘੋੜੀਆਂ ਵੱਧ ਗਈਆਂ ਫਿਰ ਤਾਂ ਕਰਕੇ ਅਸੀਂ ਫਿਰ ਇੱਧਰ ਲੈ ਆਏ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਹੂੰ ਹੂੰ। ਠੀਕ ਹੈ ਵੀਰੇ। ਆਪਣੇ ਲਵੇ ਬਾਈ ਜੀ ਕਿੰਨੀਆਂ ਕੁ ਘੋੜੀਆਂ ਤੇ ਘੋੜੇ ਨੇਗੇ?
ਹੁਣ ਲਾ ਲਓ ਤੁਸੀਂ ਵੀ ਬਾਰਾਂ ਤੇਰਾਂ ਕੁ ਨਾਗ ਆ ਉਰੇ। ਜਿਹੜੀ ਆਪਣੀ ਪੁਰਾਣੀ ਘੋੜੀ ਆ ਉਹ ਅਸੀਂ ਘਰੇ ਹੀ ਰੱਖਦੇ ਹੁੰਦੇ ਹਾਂ।
ਉਹ ਘਰੀ ਰੱਖ ਰਹੇ ਹੋ ਜਿਹੜੀ ਤੁਹਾਡੀ ਜਿੱਥੋਂ ਤੁਸੀਂ ਸ਼ੁਰੂਆਤ ਕਰੀ ਸੀ?
ਹਾਂ ਜੀ ਜਿੱਥੋਂ ਸਟਾਰਟਿੰਗ ਕੀਤੀ ਆ, ਉਹਨੇ ਹੁਣ ਬੱਚੀ ਦਿੱਤੀ ਹੋਈ ਆ ਸੂਰਜ ਦੀ ਅਤੇ ਕਾਲੇ ਕਾਂਟੇ ਦੀ ਭਤੀਜੀ ਹੋ ਗਈ, ਆਲੀਸ਼ਾਨ ਬਲੱਡ ਲਾਈਨ ਆ, ਅਤੇ ਉਹ ਅਸੀਂ ਘਰੇ ਰੱਖੀ ਹੋਈ ਆ।
ਅੱਛਾ ਵੀਰੇ। ਠੀਕ ਹੈ ਵੀਰੇ। ਠੀਕ ਹੈ ਵੀਰੇ। ਅੱਛਾ, ਕਾਲੇ ਕਾਂਟੇ ਦੀ ਬਛੇਰੀ ਆ ਉਹ?
ਹਾਂਜੀ ਹਾਂਜੀ ਉਹ ਕਾਲੇ ਕਾਂਟੇ ਦੀ ਭਤੀਜੀ ਆ, ਸੂਰਜ ਘੋੜੇ ਦੀ ਬੱਚੀ ਆ।
ਭਤੀਜੀ ਹੈਗੀ। ਠੀਕ ਹੈ ਵੀਰੇ।
ਅਤੇ ਹਾਂ ਮਤਲਬ ਇੱਦਾਂ ਉਹ ਕੁੱਖ ਦੀ ਬਹੁਤ ਸੁਨੱਖੀ ਆ, ਜਿਹੋ ਜਿਹਾ ਆਪਾਂ ਉਹਨੂੰ ਘੋੜਾ ਦਿੰਦੇ ਹਾਂ ਉੱਦਾਂ ਦੀ ਬੱਚਾ ਦੇ ਦਿੰਦੀ ਆ ਉਹ।
ਹਾਂਜੀ। ਅੱਛਾ ਵੀਰੇ।
ਹਾਂਜੀ
ਠੀਕ ਹੈ ਵੀਰੇ, ਇਹ ਤਾਂ ਬਹੁਤ ਭਾਗਾਂ ਵਾਲੀ ਗੱਲ ਆ ਹਨਾ, ਜੈ ਜੀ ਕੁੱਖ ਹੋ ਜਾਂ ਬੱਚਾ ਹਨਾ।
ਜੈ ਜੈ ਜੀ।
ਵਧੀਆ ਵਧੀਆ। ਤੁਹਾਡੇ ਮੈਂ ਉਹ ਦੇਖੀ ਹੈਗੀ ਘੋੜੀ ਤੁਹਾਡੀ ਬਹੁਤ ਵਧੀਆ ਹੈਗੀ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਜੇ ਕਿਸੇ ਨੇ ਜਿਵੇਂ ਸਟਾਰਟਿੰਗ ਕਰਨੀ ਆ, ਉਹ ਕਿਵੇਂ ਕਾ ਸਟਾਰਟਿੰਗ ਕਰ ਸਕਦਾ ਘੋੜੇ ਤੇ ਘੋੜੀਆਂ ਦੀ?
ਸਟਾਰਟਿੰਗ ਤਾਂ ਹੁਣ ਲਾ ਲਓ ਤੁਸੀਂ ਵੀ ਜਿਹੜਾ ਆਪਣਾ ਬਜਟ ਆ, ਵੀ ਆਪਣਾ ਹਿਸਾਬ ਆ ਵੀ ਜਿਹੜੇ ਰੇਟ ਆਪਾਂ ਜਾਨਵਰ ਦੇ ਦਿੰਦੇ ਹਾਂ ਪੂਰੇ ਪੰਜਾਬ 'ਚ, ਵੀ ਮੈਂ ਨਹੀਂ ਚਾਹੁੰਦਾ ਵੀ ਹੋ ਸਕਦਾ ਵੀ ਕੋਈ ਹੋਰ ਵੀ ਦੇ ਸਕਦਾ।
ਅੱਛਾ ਬਾਈ ਜੀ।
ਅਤੇ ਹਾਂ ਆਪਾਂ ਵੀ ਜੇ ਅੱਜ ਘੋੜੀ ਲਿਆਂਦੀ ਤਾਂ ਪੰਜ ਸੱਤ ਹਜ਼ਾਰ ਰੁਪਏ ਨਫੇ ਨਾਲ ਹੀ ਘੋੜੀ ਦੇ ਦਿੰਦੇ ਹਾਂ। ਹੋ ਸਕਦਾ ਵੀ ਅਸੀਂ ਦੋ ਹਜ਼ਾਰ ਹੀ ਕਮਾਈਏ, ਦੋ ਹਜ਼ਾਰ ਹੀ ਅਗਲੇ ਨੂੰ ਕਹਿ ਕੇ ਲੈ ਲੈ, ਵੀ ਸਾਫ਼ ਸੁਥਰੀ ਚੀਜ਼ ਦਿੰਦੇ ਹਾਂ।
ਠੀਕ ਹੈ ਵੀਰੇ।
ਅਤੇ ਉਹਨਾਂ ਨੂੰ ਘੋੜੀ ਵੀ ਲਾ ਲਓ ਤੁਸੀਂ ਵੀ ਮਾਰਵਾੜੀ ਘੋੜੀ ਹੋ ਗਈ, ਜਿਵੇਂ ਚੰਬੀ ਘੋੜੀ ਹੋ ਗਈ, ਅਤੇ ਜੇ ਪੈਸੇ ਲਾ ਸਕਦਾ, ਜੇ ਭਾਰ ਚੱਲਦੀ ਹੈ ਤਾਂ ਬਈ ਸ਼ੌਂਕ ਆ nukri ਵੀ ਲੈ ਸਕਦਾ, nukri ਦਾ ਥੋੜ੍ਹਾ ਰੇਟ ਜ਼ਿਆਦਾ ਹੁੰਦਾ।
ਠੀਕ ਹੈ ਜੀ। ਠੀਕ ਹੈ ਵੀਰੇ।
ਮਾਰਵਾੜੀਆਂ ਵੀ ਘੋੜੀਆਂ ਬਸ ਮਤਲਬ ਕਹਿਣ ਦਾ ਮਤਲਬ ਵੀ ਜਿਹੋ ਜਿਹੀ ਚੀਜ਼ ਹੁੰਦੀ ਆ, ਚੀਜ਼ ਦੀ ਕੁਆਲਿਟੀ ਹੁੰਦੀ ਆ, ਉਨੇ ਕੁ ਮੁੱਲ ਦਾ ਜਾਨਵਰ ਮਿਲ ਜਾਂਦਾ। ਚੀਜ਼ ਪੰਜਾਹ ਹਜ਼ਾਰ ਦੀ ਵੀ ਆ, ਲੱਖ ਦੀ ਵੀ ਆ, ਦੋ ਲੱਖ ਦੀ ਵੀ ਆ, ਪੰਜ ਲੱਖ ਦੀ ਵੀ ਆ, ਦਸ ਲੱਖ ਦੀ ਵੀ ਆ।
ਹੂੰ ਹੂੰ ਹੂੰ।
ਵੀ ਜਿਵੇਂ ਦੀ ਆਪਾਂ ਜਿੰਨੇ ਕੁ ਪੈਸੇ ਲਾਉਣੇ ਆ, ਜਿਹੋ ਜਿਹੀ ਕੁਆਲਿਟੀ ਚੀਜ਼ ਦੇ ਉਨੇ ਕੁ ਰੁਪਈਏ ਲੱਗ ਜਾਂਦੇ ਆ।
ਠੀਕ ਹੈ ਵੀਰੇ। ਠੀਕ ਹੈ ਵੀਰੇ, ਮਤਲਬ ਜੇ ਕਿਸੇ ਨੇ ਸਟਾਰਟਿੰਗ ਕਰਨੀ ਹੋਵੇ ਤਾਂ ਥੋੜ੍ਹੇ ਤੋਂ ਕਰੇ।
ਸਟਾਰਟਿੰਗ ਵਾ ਲੱਖ ਲੱਖ ਸਵਾ ਲੱਖ ਡੇਢ ਲੱਖ ਤੱਕ ਘੋੜੀ ਲੈ ਲਵੇ।
ਠੀਕ ਹੈ ਵੀਰੇ।
ਹਾਂ
ਤੇ ਤੁਸੀਂ ਬਾਈ ਮੇਨ ਬਰੀਡਿੰਗ ਤੇ ਕੰਮ ਕਰਦੇ ਹੋ ਜਾਂ Sale purchase ਵੀ ਹੈ ਆਪਣਾ?
ਅਸੀਂ ਸਾਰੀ ਕਰਦੇ ਹਾਂ।
ਅੱਛਾ।
ਬਰੀਡਿੰਗ ਨੂੰ ਤਾਂ ਬਸ ਅਸੀਂ ਲਾ ਲਓ ਵੀ ਆਹੀ ਚਾਰ ਘੋੜੀਆਂ ਰੱਖੀਆਂ ਨੇ, ਇੱਕ ਛਿੰਦਾ ਹੋ ਗਿਆ ਪੰਜਵਾਂ, ਬਾਕੀ ਵਛੇਰੀ ਪਾਲੀ ਜਾਂਦੇ ਹਾਂ।
ਠੀਕ ਹੈ ਵੀਰੇ।
ਛੇ ਇੱਕ ਸਾਡੇ ਜਾਨਵਰ ਪੱਕੇ ਆ, ਬਾਕੀ ਅਸੀਂ ਸੇਲਿੰਗ ਦੀ ਜ਼ਿਆਦਾ ਕਰਦੇ ਹਾਂ ਵੀ ਬਾਕੀ ਬੱਚਿਆਂ ਨੂੰ ਸਕੂਲ ਦੇ ਵਿੱਚ ਰਾਈਡਿੰਗ ਸਿਖਾਉਂਦੇ ਹੁੰਦੇ ਹਾਂ।
ਠੀਕ ਹੈ ਵੀਰੇ। ਅੱਛਾ ਵੀਰੇ।
ਹਾਂ ਦੋ ਚਾਰ ਘੋੜੀਆਂ ਲਿਆਉਂਦੇ ਹਾਂ, ਸਕੂਲ 'ਚ ਚੱਲੀ ਜਾਂਦੀਆਂ ਨੇ, ਜੇ ਕੋਈ ਮੰਗਦਾ ਤਾਂ ਦੇ ਦਿੰਦੇ ਹਾਂ।
ਨਹੀਂ ਸਾਡੀਆਂ ਘਰੇ ਖੜੀਆਂ ਨੇ।
ਠੀਕ ਹੈ ਵੀਰੇ। ਅੱਛਾ ਵੀਰੇ, ਮੈਂ ਦੇਖਿਆ ਨਾ ਤੁਹਾਡਾ ਫਾਰਮ ਬਹੁਤ ਸੋਹਣਾ ਬਣਾਇਆ ਹੋਇਆ ਹੈਗਾ ਤੁਸੀਂ। ਇਹ ਆਪਣਾ ਰੋਡ ਦੇ ਉੱਤੇ ਆ, ਮੇਨ ਰੋਡ ਦੇ ਉੱਤੇ ਆ?
ਬਸ ਜਿਹੜੀ ਪਿੰਡ ਤੋਂ ਸੜਕ ਜਾਂਦੀ ਆ ਰੋਡ ਨੂੰ ਚੜ੍ਹਦੀ ਆ ਆਪਣਾ ਪਟਿਆਲੇ ਤੋਂ ਜਿਹੜਾ ਸੰਗਰੂਰ ਵਾਲਾ ਰੋਡ ਆ, ਜਾਂ ਫਿਰ ਇੱਧਰੋਂ ਆਪਾਂ ਨੂੰ ਸਮਾਣੇ ਤੋਂ ਪਟਿਆਲਾ ਰੋਡ ਲੱਗਦਾ, ਦੋਨਾਂ ਸਾਈਡ 'ਤੇ ਆਪਣਾ ਪਿੰਡ ਵਿਚਕਾਰ ਪੈ ਜਾਂਦਾ।
ਠੀਕ ਆ। ਲੋਕ ਹਾਂ ਹਾਂ ਵੀਰੇ। ਠੀਕ ਹੈ ਵੀਰੇ, ਇੱਥੇ ਤੁਹਾਡੀ ਆਪਣੀ ਜ਼ਮੀਨ ਆ ਜਾਂ ਲੈ ਕੇ ਪਾਈ ਸੀ ਇਹ ਜਗ੍ਹਾ?
ਨਹੀਂ, ਆਪਣੀ ਜ਼ਮੀਨ ਸੀਗੀ ਇਹ, ਇੱਧਰ ਚਾਚਾ ਜੀ ਦਾ ਮਕਾਨ ਬਣਿਆ ਹੋਇਆ ਨਾਲ, ਇਹ ਆਪਣੀ ਪੁਰਾਣੀ ਉਰੇ ਜ਼ਮੀਨ ਸੀਗੀ, ਤਾਂ ਫਿਰ ਅਸੀਂ ਉਰੀ ਬਣਾਉਣ ਬਾਰੇ ਸੋਚਿਆ।
ਠੀਕ ਹੈ ਵੀਰੇ। ਠੀਕ ਹੈ ਵੀਰੇ, ਮਤਲਬ ਘੋੜੀਆਂ ਦਾ ਕੰਮ ਸੋਨੀ ਸਟਾਰਟ ਕਰਿਆ, ਤੁਹਾਨੂੰ ਸ਼ੌਂਕ ਸੀਗਾ।
ਹਾਂਜੀ, ਪਹਿਲਾਂ ਦਾਦੇ ਪੜਦਾਦੇ ਰੱਖਦੇ ਹੁੰਦੇ ਸੀ, ਉਸ ਤੋਂ ਬਾਅਦ ਫਿਰ ਮੈਂ ਹੀ ਰੱਖੀਆਂ ਨੇ।
ਅੱਛਾ ਵੀਰੇ, ਉਦੋਂ ਬਾਅਦ ਸੋਨੇ ਰੱਖੇ ਨੇਗੀਆਂ।
ਹਾਂ,
ਠੀਕ ਹੈ ਵੀਰੇ। ਤੇ ਬਾਈ ਮੈਂ ਦੇਖਿਆ ਨਾ ਤੁਹਾਡਾ ਫਾਰਮ ਬਹੁਤ ਵਧੀਆ ਤੇ ਵੱਡਾ ਗਾ ਇਹ, ਤੇ ਆਪਣਾ ਖਰਚਾ ਕਿੰਨਾ ਆ ਗਿਆ ਹੋਊਗਾ?
ਖਰਚਾ ਤਾਂ ਵੀਰੇ ਤੇ ਹਾਲੇ ਤਾਂ ਪੈਸੇ ਲੱਗੀ ਜਾਂਦੇ ਨੇ, ਇਹ ਤਾਂ ਜਿੰਨੇ ਮਰਜ਼ੀ ਲਾ ਲਓ ਫਾਰਮ 'ਤੇ ਤਾਂ, ਹੈ ਨਾ, ਅੱਗੇ ਥੋੜ੍ਹਾ ਥੋੜ੍ਹਾ ਕਰਕੇ।
ਅੱਛਾ ਵੀਰੇ। ਹੂੰ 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 ਹੂੰ। ਹਾਂ, ਉਹ ਤਾਂ ਆਪਣਾ ਸ਼ੌਂਕ ਆ, ਕਿਵੇਂ ਮਰਜ਼ੀ ਡੈਕੋਰੇਟ।
ਅਤੇ ਹਾਂ, ਹੁਣ ਤੱਕ ਵੀ ਸੱਠ ਕੁ ਲੱਖ ਰੁਪਈਆ ਸਾਡਾ ਖਰਚਾ ਆ ਗਿਆ, ਸੱਠ ਕੁ ਲੱਖ ਰੁਪਈਆ।
ਕਿੰਨਾ ਵੀਰੇ? ਅੱਛਾ, ਸੱਠ ਲੱਖ ਵਾਂਗੂ ਆ ਗਿਆ।
ਹਾਂ, ਅਤੇ ਦਸ ਲੱਖ ਸਾਡਾ ਨੀਵਾਂ ਬਹੁਤ ਸੀਗਾ ਸੜਕ ਤੋਂ, ਦਸ ਲੱਖ ਰੁਪਈਏ ਵਾਂਗੂ ਸਾਡੀ ਭਰਤ ਪੈ ਗਈ।
ਅੱਛਾ ਬਾਈ।
ਹਾਂ, ਬਾਕੀ ਲੱਗੀ ਜਾਂਦੇ ਆ ਹਜੇ ਪੈਸੇ ਤਾਂ ਜਿੰਨੇ ਮਰਜ਼ੀ ਚਾਹੇ।
ਠੀਕ ਹੈ ਬਾਈ, ਬਾਕੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਹਨਾ।
ਇਹ ਤਾਂ ਹੈ ਵੀਰੇ।
ਤੇ ਆ ਮੈਂ ਦੇਖਿਆ ਟ੍ਰੇਲਰ ਤੁਸੀਂ ਤਿਆਰ ਕਰਾ ਰੱਖਿਆ ਹੈਗਾ, ਇਹ ਕਾਹਦੇ ਵਾਸਤੇ ਕਰਾਇਆ?
ਇਹ ਘੋੜੀਆਂ ਲੈ ਕੇ ਜਾਂਦੇ ਹਾਂ, ਫਿਰ ਸਾਨੂੰ ਔਖਾ ਹੁੰਦਾ ਸੀ ਸਕੂਲ 'ਚ ਬੱਚੇ ਨੂੰ ਰਾਈਡਿੰਗ ਸਿਖਾਉਣ ਵੇਲੇ, ਫਿਰ ਅਸੀਂ ਡੇਲੀ ਹਾਂ ਗੱਡੀ ਨਹੀਂ ਕਰਾ ਸਕਦੇ ਸੀ।
ਅੱਛਾ ਅੱਛਾ ਵੀਰੇ।
ਫਿਰ ਕਈ ਵਾਰੀ ਗੱਡੀ ਵਾਲਾ ਕਿਤੇ ਗਿਆ ਹੋਇਆ ਹੁੰਦਾ ਸੀ, ਸਾਨੂੰ ਦਿੱਕਤ ਜਿਹੀ ਆਉਣ ਲੱਗ ਗਈ ਤੀ। ਜੇ ਸਕੂਲ ਦੇ ਵਿੱਚ ਟਾਈਮ ਲੱਗ ਜਾਂਦਾ ਸੀ ਤਾਂ ਫਿਰ ਉਹਨੇ ਆਉਣਾ ਹੁੰਦਾ ਸੀ, ਫਿਰ ਪ੍ਰੋਬਲਮ ਆਉਂਦੀ ਤੀ, ਅਤੇ ਫਿਰ ਉਹਦੇ ਕਰਕੇ ਅਸੀਂ ਇਹ ਤਿਆਰ ਕਰਵਾਇਆ, ਆਪ ਦੀ ਤਿਆਰ ਕਰਵਾ ਲਿਆ।
ਠੀਕ ਹੈ ਵੀਰੇ। ਹੂੰ ਹੂੰ ਠੀਕ ਹੈ ਵੀਰੇ, ਇਹ ਤੁਸੀਂ ਆਪਦਾ ਹੀ ਤਿਆਰ ਕਰਾ ਲਿਆ। ਠੀਕ ਹੈ ਵੀਰੇ, ਮੈਂ ਦੇਖ ਰਿਹਾ ਨਾ ਤੁਸੀਂ ਬਾਉਂਡਰੀ ਬਾਉਂਡਰੀ ਵੀ ਹਜੇ ਅੱਗੇ ਮਾਰੋਗੇ, ਬਾਉਂਡਰੀ ਵੀ ਨਹੀਂ ਮਾਰੀ ਹੋਈ।
ਇੱਧਰ ਅਸੀਂ ਜਾਲ ਮਰਵਾਉਣਾ, ਉਹ ਅਸੀਂ ਅੱਗੇ ਕਰਵਾ ਲਿਆ, ਉਹ ਤੋਂ ਸੀਮੈਂਟਡ ਦੀਆਂ ਫੱਟੀਆਂ ਉਹ ਬਹੁਤ ਠੀਕ ਸਾਨੂੰ ਭਾਅ 'ਚ ਪੈ ਗਈਆਂ ਲਾ ਲਓ।
ਅੱਛਾ ਵੀਰੇ। ਹਾਂ, ਉਹ ਸੀਮੈਂਟਡ ਬਾਲ ਬਣੀ ਹੋਈ ਆ ਅੱਗੇ।
ਹਾਂ, ਅਤੇ ਇੱਧਰ ਅਸੀਂ ਵੀ ਹਵਾ ਕ੍ਰੋਸ ਹਵਾ ਲੱਗੀ ਜਾਵੇ ਇਹਨਾਂ ਨੂੰ ਵਧੀਆ ਲਾ ਲਓ ਗਰਮੀ ਦੇ ਵਿੱਚ, ਅਤੇ ਇੱਧਰ ਅਸੀਂ ਜਾਲ ਲਵਾਉਣਾ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਹਾਂ, ਉਹ ਜਾਲ 'ਚ ਹਵਾ ਵਗੈਰਾ ਲੱਗੀ ਜਾਂਦੀ ਹੈਗੀ ਹੈ ਨਾ।
ਹੂੰ ਹੂੰ
ਤੇ ਬਾਕੀ ਬਈ ਇਹ ਜਿਵੇਂ ਇਹਨਾਂ ਦੀ ਦੇਖਭਾਲ ਕੀ ਹੁੰਦੀ ਹੈਗੀ ਘੋੜੀਆਂ ਦੀ? ਕਈ ਕਹਿੰਦੇ ਨੇ ਲੋਕ ਵੀ ਔਖੀਆਂ ਨੇ ਘੋੜੇ ਘੋੜੀਆਂ ਰੱਖਣੀਆਂ।
ਦੇਖਭਾਲ ਤਾਂ ਇਹਨਾਂ ਨੂੰ ਬਸ ਜਿਹਨੇ ਮੱਝਾਂ ਗਾਵਾਂ ਰੱਖੇ ਉਹਨਾਂ ਨੂੰ ਤਾਂ ਜਮਾਂ ਔਖਾ ਨਹੀਂ, ਬਾਕੀ ਅੱਜ ਕੱਲ੍ਹ ਊਂ ਵੀ ਨਹੀਂ ਔਖਾ, ਸਾਫ ਸੁਥਰਾ ਪਾਵਾਂਗੇ ਤਾਂ ਇਹਨਾਂ ਨੂੰ ਕੁਛ ਵੀ ਨਹੀਂ ਹੁੰਦਾ ਹੈਗਾ। ਹੁਣ ਤਾਂ ਜਿਵੇਂ ਪਹਿਲਾਂ ਨਵੇਂ ਬਾਈ ਪਹਿਲਾਂ ਤਾਂ ਘੋੜੀ ਰੱਖ ਲੈਂਦੇ, ਫਿਰ ਪੁੱਛੀ ਜਾਂਦੇ ਕੀ ਖਾਂਦੀਆਂ ਨੇ ਕੀ ਨਾ।
ਠੀਕ ਹੈ ਵੀਰੇ।
ਅਤੇ ਅਸ਼ ਵਾਲਿਆਂ ਨੇ ਵੀ ਫੀਡ ਤਿਆਰ ਕੀਤੀ ਆ, ਦੋਰਾਹੇ ਵਾਲਿਆਂ ਨੇ ਅਸ਼ ਫੀਡ ਤਿਆਰ ਕੀਤੀ ਆ, ਉਹ ਤੁਹਾਨੂੰ ਸਾਰੀ ਗੱਲ ਡਾਈਟ ਤੁਹਾਨੂੰ ਸਾਰੀ ਸਮਝਾ ਦੇਣਗੇ, ਇਹਨਾਂ ਬਾਰੇ ਗਾਈਡ ਕਰ ਦੇਣਗੇ ਵੀ ਖਾਲੀ ਘੋੜੀ ਨੂੰ ਕਿਹੜੀ ਪਾਉਣੀ ਆ, ਗੱਭਣ ਘੋੜੀ ਨੂੰ ਕਿਹੜੀ ਪਾਉਣੀ ਆ।
ਅੱਛਾ ਵੀਰੇ। ਠੀਕ ਹੈ ਵੀਰੇ।
ਅਤੇ ਨੰਬਰ ਉਹਨਾਂ ਦਾ ਮੈਂ ਵੀ ਉਹਨਾਂ ਦੀ ਲਾ ਲਓ ਤੁਸੀਂ ਐਡ ਵਗੈਰਾ ਕਰਦਾ, ਕਿਉਂਕਿ ਅਸੀਂ ਵੀ ਖੁਦ ਆਹ ਫੀਡ ਵਰਤਦੇ ਹਾਂ।
ਠੀਕ ਹੈ ਵੀਰੇ।
ਅਤੇ ਹਾਂ, ਸਾਡੇ ਵੀ ਰਿਜ਼ਲਟ ਵਧੀਆ ਬਹੁਤ ਚੰਗਾ ਆਉਂਦਾ ਅਤੇ ਆਸਾਨ ਕੰਮ ਕਰਤਾ ਉਹਨਾਂ ਨੇ, ਕੋਈ ਦਿੱਕਤ ਨਹੀਂ ਹੈਗੀ। ਜਦੋਂ ਬੰਦਾ ਰੱਖ ਲੈਂਦਾ ਫਿਰ ਤਾਂ ਉਹ ਹੌਲੀ ਹੌਲੀ ਭੇਤ ਆ ਜਾਂਦਾ ਇਹਦਾ।
ਮਤਲਬ ਉਹ ਹਾਂ ਹਾਂ ਆਪਦੇ ਆਪ ਨੂੰ ਭੇਜ। ਬਾਕੀ ਬਾਈ ਤੁਸੀਂ ਹੋਰ ਕੀ ਪਾਉਂਦੇ ਹੋ ਇਹਨਾਂ ਨੂੰ ਖਾਣ ਨੂੰ?
ਬਸ ਅਸੀਂ ਜਿਵੇਂ ਛਿੰਦਾ ਤਿਆਰ ਕਰਦੇ ਹਾਂ, ਹੋਰ ਆਪਣੀਆਂ ਲਾ ਲਓ ਤੁਸੀਂ ਵੀ ਛੋਲੇ, ਜੌਂ, ਜਵੀ ਵੀ ਜਿਹੜੀ ਹਾਂ ਖੁਰਾਕਾਂ ਹੁੰਦੀਆਂ ਨੇ ਇਹਨਾਂ ਨੂੰ।
ਅੱਛਾ ਵੀਰੇ।
ਹੁਣ ਸਿਆਲ ਦੇ ਵਿੱਚ ਬਾਜਰਾ ਰਿੰਨ ਕੇ ਪਾਉਣਾ, ਕਣਕ ਰਿੰਨ ਕੇ ਬਾਜਰਾ ਮਿਕਸ ਕਰਕੇ, ਦੇਸੀ ਡਾਲਡਾ ਘਿਓ ਹੁੰਦਾ ਜਿਹੜਾ ਦੇਸੀ ਡਾਲਡਾ ਜੋ ਵੀ ਘਿਓ ਹੁੰਦਾ ਆਪਣਾ, ਇੱਕ ਇੱਕ ਕੜਛੀ ਇਹਨਾਂ ਨੂੰ ਦੇਣੀ ਰੋਜ਼।
ਠੀਕ ਹੈ ਵੀਰੇ। ਠੀਕ ਹੈ ਵੀਰੇ। ਤੇ ਇਹ ਡੇਲੀ ਓ ਦੇਣੀ ਹੁੰਦੀ ਹੈਗੀ? ਤੇ ਇਹਨਾਂ ਦੇ ਫਿਰ ਖਰਚਾ ਵੀ ਬਹੁਤ ਆਉਂਦਾ ਹੋਊਗਾ ਹਨਾ?
ਹਾਂ, ਸਿਆਲ ਦੇ ਵਿੱਚ ਰੋਜ਼। ਖਰਚਾ ਤਾਂ ਮੈਂ ਤੁਹਾਨੂੰ ਦੱਸਿਆ ਵੀ ਜਿਵੇਂ ਤੁਹਾਨੂੰ ਗੱਲ ਕਰੀ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ, ਜਦੋਂ ਬੰਦਾ ਰੱਖ ਲੈਂਦਾ ਫਿਰ ਖਰਚੇ ਖੁਰਚੇ ਨਹੀਂ ਦੇਖਦੇ, ਤਾਂ ਵੱਡੇ ਦਿਲ ਵਾਲੀ ਦੀ ਕੰਮ ਆ ਰੱਖਣਾ।
ਹਾਂ ਹਾਂ ਹਾਂ, ਸਹੀ ਗੱਲ ਆ ਬਾਈ। ਨਾ ਨਾ ਬਾਈ, ਜਮਾਂ ਸਹੀ ਗੱਲ ਆ। ਤੇ ਵੈਸੇ ਇਹਨਾਂ ਦਾ ਫੀਡ ਤੇ ਜਾਂ ਹੋਰ ਖਾਣ ਪੀਣ ਤੇ ਮਹੀਨੇ ਦਾ ਜਾਂ ਸੋਨੇ ਆਈਡੀਆ ਲਾਇਆ ਉਹ ਕਿੰਨਾ ਖਰਚਾ ਆ ਜਾਂਦਾ, ਕਿੰਨੇ ਟਾਈਮ?
ਮੈਂ ਐਸੇ ਅਸੀਂ ਤਾਂ ਨਹੀਂ ਕਦੇ, ਬਸ ਜਿਵੇਂ ਨਵੇਂ ਵੀਰ ਰੱਖਦੇ ਆ, ਲਾ ਲਓ ਤੁਸੀਂ ਪੰਜ ਕੁ ਹਜ਼ਾਰ ਰੁਪਈਆ ਵੀ ਘੋੜੀ ਦੇ ਖਰਚਾ ਆ ਜਾਂਦਾ।
ਇੱਕ ਮਹੀਨੇ ਦਾ ਇੱਕ ਘੋੜੀ ਦਾ?
ਹਾਂ, ਇੱਕ ਮਹੀਨੇ ਦਾ ਘੋੜੀ 'ਤੇ।
ਠੀਕ ਹੈ ਵੀਰੇ। ਤੇ ਬਾਕੀ ਜੇ ਕਿਸੇ ਬਾਈ ਨੇ ਤੁਹਾਡੇ ਤੋਂ ਸੇਲ ਪਰਚੇਜ਼ ਕਰਨੀ ਹੋਵੇ ਤਾਂ ਉਹ ਕਰ ਸਕਦਾ ਗਾ?
ਹਾਂ, ਅਸੀਂ ਖਰੀਦ ਵੀ ਲੈਂਦੇ ਹਾਂ ਘੋੜੀ ਜੇ ਸਾਡੇ ਮਤਲਬ ਦੀ ਆਉਂਦੀ, ਸਾਨੂੰ ਫੋਟੋ ਵੀਡੀਓ ਪਾ ਦੇਣ।
ਅੱਛਾ ਵੀਰੇ।
ਅਤੇ ਹਾਂ, ਨੰਬਰ ਆਪਣਾ ਅਠਾਨਵੇਂ ਸੱਤ ਸੌ ਚੌਵੀ ਚੁਰਾਸੀ ਸੱਤ ਸੌ ਪਝੱਤਰ, ਅਤੇ ਫੋਟੋ ਵੀਡੀਓ ਪਾ ਦੇਣ।
ਹਾਂਜੀ ਬਾਈ।
ਜੇ ਕਿਸੇ ਨੇ ਸੇਲ ਵੀ ਕਰਨੀ ਆ ਤਾਂ ਜਿਹੜੇ ਸਾਡੇ ਪੇਜ ਬਣੇ ਹੋਏ ਆ, ਅਸੀਂ ਉਹਨਾਂ ਉੱਤੇ ਪੋਸਟ ਕਰਕੇ ਅਗਲੇ ਦੀ ਵਿਕਾ ਵੀ ਦਿੰਦੇ ਹਾਂ।
ਠੀਕ ਹੈ ਵੀਰੇ, ਬਾਕੀ ਮਤਲਬ ਤੁਸੀਂ ਹਰੇਕ ਦੀ ਮਦਦ ਕਰਦੇ ਹੋਗੇ ਵਧੀਆ।
ਜੀ ਜੀ ਜੀ।
ਬਾਕੀ ਵੀਰੇ ਤੁਸੀਂ ਅਗਲੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ, ਉਹਨਾਂ ਨੂੰ ਪੈਣਾ ਚਾਹੀਦਾ ਇਸ ਕੰਮ 'ਚ?
ਹਾਂ, ਚੰਗਾ ਕੰਮ ਆ ਵੀਰੇ, ਬੰਦਾ ਮਾੜੇ ਰਾਹਾਂ ਤੋਂ ਦੂਰ ਰਹਿੰਦਾ ਅਤੇ ਬਾਕੀ ਇੱਕ ਆਪਣਾ ਖੇਤੀਬਾੜੀ ਦੇ ਨਾਲ ਸਾਈਡ ਬਿਜ਼ਨਸ ਆ ਅਤੇ ਵਧੀਆ ਸਰਦਾਰੀ ਸ਼ੌਂਕ ਆ, ਸਾਰਿਆਂ ਨੂੰ ਇਹ ਸ਼ੌਂਕ ਪੂਰਾ ਕਰਨਾ ਚਾਹੀਦਾ ਜਿਨ੍ਹਾਂ ਦੇ ਵੀ ਦਿਲ ਦੇ ਵਿੱਚ ਰੀਝ ਆ।
ਹੂੰ ਹੂੰ ਠੀਕ ਹੈ ਵੀਰੇ। ਹੂੰ ਹੂੰ ਠੀਕ ਹੈ ਬਾਈ।
ਜੇ ਤੁਹਾਨੂੰ ਮਹਿੰਗੀ ਲੱਗਦੀ ਹੈ ਕਿਤੋਂ ਘੋੜੀ ਤਾਂ ਤੁਸੀਂ ਇੱਕ ਵਾਰੀ ਮੈਨੂੰ ਫੋਨ ਵੀ ਲਾ ਲਿਓ, ਕਈ ਵਾਰੀ ਆਪਣੇ ਕੋਲੇ ਖੜ੍ਹੀ ਹੁੰਦੀ ਹੈ ਤਾਂ ਆਪਾਂ ਸ਼ੌਂਕ ਜ਼ਰੂਰ ਪੂਰਾ ਕਰਾਂਗੇ ਜਿੰਨੇ ਕੁ ਜੋਗੇ ਹੈਗੇ ਆ।
ਠੀਕ ਹੈ ਵੀਰੇ। ਹਾਂਜੀ ਹਾਂ। ਤੇ ਬਾਕੀ ਬਾਈ ਤੁਹਾਨੂੰ ਮਿਲ ਕੇ ਸਾਨੂੰ ਬਹੁਤ ਚੰਗਾ ਲੱਗਿਆ ਹੈ ਨਾ, ਤੁਹਾਡਾ ਫਾਰਮ ਦੇਖ ਕੇ ਵੀ ਬਹੁਤ ਦਿਲ ਖੁਸ਼ ਹੋਇਆ, ਕਿਉਂਕਿ ਤੁਹਾਨੇ ਪੂਰਾ ਸ਼ੌਂਕ ਨਾਲ ਕੰਮ ਕਰਿਆ ਹੋਇਆ। ਬਾਕੀ ਤੁਹਾਡੀ ਘੋੜੀਆਂ ਤੇ ਘੋੜੇ ਵੀ ਬਹੁਤ ਜ਼ਿਆਦਾ ਵਧੀਆ ਨੇਗੇ। ਬਾਕੀ ਸੱਜਣ ਬਾਈ ਹੋਰਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਆਪਾਂ ਨੂੰ। ਬਾਕੀ ਤੁਹਾਨੂੰ ਮਿਲਦੇ ਆ ਨਾ ਆਪਾਂ ਅਗਲੀ ਵੀਡੀਓ 'ਚ। ਵੀਡੀਓ ਨੂੰ ਕਰਿਓ ਲਾਈਕ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਕਿਉਂਕਿ ਇਦਾਂ ਦੀ ਹੋਰ ਸ਼ਾਨਦਾਰ ਵੀਡੀਓ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰਦੇ ਰਹਾਂਗੇ। ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸ਼ੁਕਰੀਆ।